ਖੁੱਲੇ ਤੌਰ ਤੇ ਚੁਣੌਤੀ ਦੇ ਰਹੇ ਨੇ ਕਿ ਅਸੀਂ ਬੰਬ ਨਾਲ ਉਡਾ ਦਾਂਗੇ। ਸਾਡੇ ਆਸਥਾ ਦਾ ਪ੍ਰਤੀਕ ਨੇ, ਉਹਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਜਨਮ ਭੂਮੀ ਵਰਿੰਦਾਵਨ 'ਚ ਹੈ, ਰਾਮ ਮੰਦਿਰ ਅਯੋਧਿਆ 'ਚ ਹੈ, ਓਨੇ ਹੀ ਪੂਜਨੀਯ ਹੈ ਸਾਡੇ ਲਈ ਦਰਬਾਰ ਸਾਹਿਬ ਨੇ। ਸਾਨੂੰ ਆਪਣੇ ਧਾਰਮਿਕ ਸਥਾਨਾਂ ਦੇ ਅੱਗੇ ਜਾਂ ਸ੍ਰੀ ਦਰਬਾਰ ਸਾਹਿਬ ਦੇ ਅੱਗੇ ਅਸੀਂ ਬਜਰੰਗ ਦਲ ਦੀ ਪੂਰੀ ਟੀਮ ਲੈ ਕੇ, ਹੋਰ ਜਥੇਬੰਦੀਆਂ ਨੂੰ ਲੈ ਕੇ, ਅਗਰ ਸਾਨੂੰ ਆਪਣੀ ਕੁਰਬਾਨੀ ਵੀ ਦੇਣੀ ਪਈ ਤਾਂ ਅਸੀਂ ਉਹਦੇ ਤੋਂ ਵੀ ਪਿੱਛੇ ਨਹੀਂ ਹਟਾਂਗੇ, ਲੇਕਿਨ ਅਸੀਂ ਆਪਣੇ ਧਾਰਮਿਕ ਸਥਲਾਂ ਦੀ ਇਸ ਤਰ੍ਹਾਂ ਦਾ ਅਪਮਾਨ ਨਹੀਂ ਸਹਿਣ ਕਰ। ਮਰਜ਼ੀ ਕੌਮ ਤੋਂ ਬਿਲੋਂਗ ਕਰਦੇ ਹੋਣ, ਅਗਰ ਆ ਕਿਸੇ ਵੀ ਧਾਰਮਿਕ ਸਥਲ ਨੂੰ ਟਾਰਗੇਟ ਕਰੋਗੇ ਤਾਂ ਉਹਦਾ ਕਿਸੇ ਧਰਮ ਨਾਲ ਵਾਸਤਾ ਨਹੀਂ ਹੈ, ਕਿਉਂਕਿ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ।
ਦਰਬਾਰ ਸਾਹਿਬ ਦੀ ਐਸਜੀਪੀਸੀ ਦੀ ਮੇਲ ਉੱਤੇ ਜਦੋਂ ਈਮੇਲ ਆਉਂਦੀ ਹੈ ਥ੍ਰੈਟ ਭਰੀਆਂ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਐਕਸ਼ਨ ਮੋਡ ਦੇ ਵਿੱਚ ਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਕਮਿਸ਼ਨਰ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ, ਫਰੀਦਾਬਾਦ ਦੀ ਟ੍ਰੇਸਿੰਗ ਹੁੰਦੀ ਹੈ, ਤਾਂ ਜਿਸ ਨੂੰ ਲੈ ਕੇ ਭਵਿਆ ਭਾਰਦਵਾਜ ਮੇਰੇ ਨਾਲ ਮੌ- ਮੌਜੂਦ ਨੇ। ਭਵਿਆ ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਅਜਿਹੇ ਤੀਰਥ ਸਥਾਨ ਤੇ ਭੇਦ ਭਰੀਆਂ, ਧਮਕੀ ਭਰੀਆਂ ਮੇਲਾਂ ਆਉਣੀਆਂ ਕੀ ਸਹੀ ਸਮੇਂ?
ਦੇਖੋ, ਸ਼੍ਰੀ ਦਰਬਾਰ ਸਾਹਿਬ ਤੇ ਪਵਿੱਤਰ ਸਥਾਨ ਹੈ ਪੰਜਾਬ ਦਾ, ਪੂਰੀ ਦੁਨੀਆ ਉੱਥੇ ਨਤਮਸਤਕ ਹੁੰਦੀ ਹੈ, ਸਾਂਝਾ ਸਥਾਨ ਹੈ। ਉਸ ਉਸ ਸਥਾਨ ਨੂੰ ਇਸ ਤਰ੍ਹਾਂ ਦੀ ਧਮਕੀਆਂ ਆਣਾ ਬੰਬ ਤੋਂ ਉਡਾਉਣ ਵਾਲੀ ਬਹੁਤ ਹੀ ਨਿੰਦਯੋਗ ਹੈ। ਅਸੀਂ ਇਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦੇ। ਖੁੱਲੇ ਤੌਰ ਤੇ ਚੁਣੌਤੀ ਦੇ ਰਹੇ ਨੇ ਕਿ ਅਸੀਂ ਬੰਬ ਨਾਲ ਉਡਾ ਦਾਂਗੇ। ਆਹ ਸਿੱਧਾ ਤੋਂ ਸਿੱਧਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਬਾਹਰੀ ਏਜੰਸੀਆਂ ਦੁਆਰਾ, ਜਿਹੜੇ ਬੰਦੇ ਪਲਾਂਟ ਕੀਤੇ ਜਾਂਦੇ ਨੇ। ਮੈਂ ਕਈ ਵਾਰ ਕਹਿ ਚੁੱਕਿਆ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਐਸੇ ਲਈ ਅੱਤਵਾਦੀ ਕੋਈ ਧਰਮ ਦੇਖ ਕੇ ਵਾਰ ਨਹੀਂ ਕਰਦੇ, ਉਹਨਾਂ ਨੇ ਸਿਰਫ ਤੋਂ ਸਿਰਫ ਮਾਹੌਲ ਖਰਾਬ ਕਰਨਾ ਹੁੰਦਾ ਹੈ, ਪੰਜਾਬ ਦਾ ਇੱਕ ਮਾਹੌਲ ਨੂੰ ਗੰਭੀਰ ਰੂਪ 'ਚ ਲੈ ਕੇ ਜਾਣਾ ਹੁੰਦਾ ਹੈ, ਮੁੜ ਪੰਜਾਬ ਨੂੰ ਅੱਤਵਾਦ ਦੀ ਲਹਿਰ 'ਚ ਝੋਕਣਾ ਹੁੰਦਾ ਹੈ, ਤਾਂ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ। ਕਦੀ ਹਿੰਦੂ ਮੰਦਰਾਂ ਤੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ, ਹੁਣ ਸ਼੍ਰੀ ਦਰਬਾਰ ਸਾਹਿਬ ਬਹੁਤ ਹੀ ਪਵਿੱਤਰ ਸਥਾਨ ਹੈ, ਪੂਰੀ ਦੁਨੀਆ ਉੱਥੇ ਨਤਮਸਤਕ ਹੁੰਦੀ ਹੈ, ਆਸਥਾ ਦਾ ਵਿਸ਼ੇ ਬਣਿਆ ਹੋਇਆ, ਸਿੱਧਾ ਤੋਂ ਸਿੱਧਾ ਆਸਥਾ ਨੂੰ ਠੇਸ ਪਹੁੰਚਾਉਣ ਦਾ ਕਾਰਜ ਕੀਤਾ ਗਿਆ ਹੈ ਇਸ ਤਰ੍ਹਾਂ ਦੀ ਧਮਕੀ ਦੇਣ ਦੇ ਨਾਲ।
ਕਦੇ ਅੱਜ ਤੋਂ ਪਹਿਲਾਂ ਕਦੇ ਅਜਿਹਾ ਦੇਖਿਆ ਗਿਆ ਸੀ ਕਿ ਅ, ਕਿਸੇ ਦਰਬਾਰ ਸਾਹਿਬ ਨੂੰ ਜਾਂ ਕਿਸੇ ਹੋਰ ਤੀਰਥ ਸਥਾਨ ਨੂੰ ਐਦਾਂ ਮੇਲਾਂ ਆਉਣਾ ਦਰਬਾਰ ਸਾਹਿਬ ਤੇ? ਕਦੇ ਪਹਿਲਾਂ ਕਦੇ ਨਹੀਂ ਅਜਿਹਾ ਸੁਣਿਆ, ਤਾਂ ਅੱਜ ਜਿਹੜਾ ਅਜਿਹਾ ਮਾਮਲਾ ਇਸ ਵਾਰ ਸਾਹਮਣੇ ਆਇਆ।
ਦੇਖੋ ਜੀ, ਬਹੁਤ ਵਾਰ ਹੋਇਆ ਅਮਰਨਾਥ ਜੀ ਤੇ ਬਹੁਤ ਵਾਰ ਇਸ ਤਰ੍ਹਾਂ ਦਾ ਆਇਆ ਕਿ ਅਸੀਂ ਅਟੈਕ ਕਰ ਦਾਂਗੇ, ਉਡਾ ਦਾਂਗੇ। ਹੁਣ ਦਰਬਾਰ ਸਾਹਿਬ ਨੂੰ ਵੀ ਇਸ ਤਰ੍ਹਾਂ ਦੀ ਮੇਲ ਰਾਹੀਂ ਧਮਕੀ ਦੇਣਾ ਬੰਬ ਨਾਲ ਉਡਾਉਣ ਦਾ ਇੱਕ ਚਿੰਤਾ ਦਾ ਵਿਸ਼ੇ ਹੈ। ਅੱਤਵਾਦੀਆਂ ਦੇ ਜਿਹੜੇ ਆ ਹੌਸਲੇ ਖੁੱਲ ਗਏ ਨੇ, ਉਹ ਸਿੱਧੇ ਤੋਂ ਸਿੱਧਾ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ, ਪੰਜਾਬ ਦੀ ਆਸਥਾ ਨੂੰ ਟਾਰਗੇਟ ਕਰਦੇ ਹੋਏ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਅਸੀਂ ਇੱਕ ਹਿੰਦੂ ਆਗੂ ਹੋਣ ਦੇ ਨਾਤੇ ਜਿੰਨੀ ਸਾਡੀ ਆਸਥਾ ਸ਼੍ਰੀ ਆਪਣੇ ਰਮਾਇਣ ਸਾਹਿਬ 'ਚ ਹੈ, ਸਾਡੇ ਕ੍ਰਿਸ਼ਨ ਜਨਮ ਭੂਮੀ ਵਰਿੰਦਾਵਨ 'ਚ ਹੈ, ਰਾਮ ਮੰਦਿਰ ਅਯੋਧਿਆ 'ਚ ਹੈ, ਓਨੇ ਹੀ ਪੂਜਨੀਯ ਹੈ ਸਾਡੇ ਲਈ ਦਰਬਾਰ ਸਾਹਿਬ ਨੇ।
ਕਿਉਂਕਿ ਆ ਪੰਜਾਬ ਦੀ ਧਰਤੀ ਤੇ ਇੱਕ ਪਵਿੱਤਰ ਸਥਾਨ ਹੈ। ਇਸ ਤਰ੍ਹਾਂ ਦਾ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਬਹੁਤ ਹੀ ਦੁਰਭਾਗਿਆਪੂਰਨ ਘਟਨਾ ਹੈ, ਉਹਨੂੰ ਬਹੁਤ ਹੀ ਗੰਭੀਰ ਵਿਸ਼ੇ ਨਾਲ ਲੈਣਾ ਚਾਹੀਦਾ। ਹੁਣ ਤੱਕ ਸਾਰੇ ਆਰੋਪੀ ਫੜ ਕੇ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ।
ਤਾਂ ਪੰਜਾਬ ਸਰਕਾਰ ਦੇ ਵੱਲੋਂ ਕਾਨੂੰਨ ਬਣਾਉਣ ਦੀ ਗੱਲ ਕੀਤੀ ਗਈ ਹੈ ਕਿ ਬੇਅਦਬੀਆਂ ਹੁੰਦੀਆਂ ਨੇ ਤੇ ਉਹ ਤੇ ਕਾਨੂੰਨ ਬਣਾਇਆ ਜਾਵੇ, ਜਿਹੜੀ ਉਮਰ ਕੈਦ ਦੀ ਸਜ਼ਾ ਹੋਵੇ, ਇਸ ਨੂੰ ਕਿਵੇਂ ਦੇਖਦੇ?
ਦੇਖੋ ਜੀ, ਬਹੁਤ ਅੱਛਾ ਉਪਰਾਲਾ ਹੈ। ਕੋਈ ਵੀ ਧਾਰਮਿਕ ਸਥਾਨ ਤੇ ਅਗਰ ਕੋਈ ਵੀ ਧਾਰਮਿਕ ਸਥਾਨ ਦੀ ਮਰਿਆਦਾ ਭੰਗ ਕਰ ਰਿਹਾ ਹੈ, ਕਿਸੇ ਪ੍ਰਕਾਰ ਦੀ ਵੀ ਬੇਅਦਬੀ ਕਰ ਰਿਹਾ ਹੈ, ਉਹਨੂੰ ਘੱਟੋ ਘੱਟ ਸਜ਼ਾ ਤਾਂ ਇਹ ਜੀ ਮਿਲਣੀ ਚਾਹੀਦੀ ਹੈ ਕਿ ਇੱਕ ਮਿਸਾਲ ਪੈਦਾ ਹੋਏ, ਦੁਬਾਰਾ ਕਰਨ ਤੋਂ ਪਹਿਲਾਂ ਆਦਮੀ ਦਸ ਵਾਰ ਸੋਚੇ ਕਿ ਮੈਂ ਕਿਸੇ ਧਾਰਮਿਕ ਸਥਾਨ ਜਾਂ ਪਵਿੱਤਰ ਸਥਾਨ ਨੂੰ ਟਾਰਗੇਟ ਨਹੀਂ ਕਰਾਂਗਾ।
ਕੀ ਲੱਗਦਾ ਹੈ, ਹੁਣ ਅੱਜ ਕਮਿਸ਼ਨਰ ਸਾਹਿਬ ਦੇ ਵੱਲੋਂ ਵੀ ਆਪਣਾ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਫਰੀਦਾ ਫਰੀਦਾਬਾਦ ਦੀ ਜਿਹੜੀ ਟ੍ਰੇਸਿੰਗ ਹੁੰਦੀ ਹੈ ਨੌਜਵਾਨ ਦੀ, ਬੀਟੈਕ ਦਾ ਨੌਜਵਾਨ ਦੱਸਿਆ ਜਾਂਦਾ, ਤਾਂ ਲੱਗਦਾ ਵੀ ਪੁਲਿਸ ਨੇ ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਇਸ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਸਕੈਮ ਨੂੰ ਕਵਰ ਕਰ।
ਦੇਖੋ, ਕਾਨੂੰਨ ਪ੍ਰਕਿਰਿਆ ਆਪਣੇ ਕਾਨੂੰਨ ਦੇ ਹਿਸਾਬ ਨਾਲ ਬਹੁਤ ਚੰਗਾ ਕੰਮ ਕਰ ਰਹੀ ਹੈ। ਪੰਜਾਬ ਪੁਲਿਸ ਦਾ ਪਹਿਲਾਂ ਵੀ ਰਿਕਾਰਡ ਰਿਹਾ ਹੈ, ਦੋਸ਼ੀ ਚਾਹੇ ਖੁੱਡ 'ਚ ਵੜ ਗਿਆ ਹੋਵੇ, ਉਹਨੂੰ ਉੱਥੋਂ ਵੀ ਕੱਢ ਕੇ ਲਿਆਈ ਹੈ। ਲੇਕਿਨ ਮੇਨ ਸਾਡਾ ਵਿਸ਼ੇ ਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਜਿਹੜੇ ਸਾਡੇ ਆਸਥਾ ਦਾ ਪ੍ਰਤੀਕ ਨੇ, ਉਹਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਕਿਉਂਕਿ ਅੱਤਵਾਦੀ ਸਿੱਧਾ ਤੋਂ ਸਿੱਧਾ ਦਿਖਾਣਾ ਚਾਹੁੰਦੇ ਨੇ ਕਿ ਉਹਨਾਂ ਨੂੰ ਕੋਈ ਖੌਫ ਨਹੀਂ ਰਹਿ ਗਿਆ ਕਾਨੂੰਨ ਦਾ। ਉਹਨਾਂ ਤੇ ਸਖਤ ਐਕਸ਼ਨ ਲੈਣ ਦੀ ਲੋੜ ਹੈ ਔਰ ਹੋ ਸਕਦਾ ਹੈ ਇਹ 'ਚ ਬਹੁਤ ਵੱਡੀ ਸਾਜ਼ਿਸ਼ ਹੋਏ, ਬਾਹਰ ਬੈਠੇ ਵਿਅਕਤੀਆਂ ਨੇ ਪੈਸੇ ਦੇ ਜ਼ਰੀਏ, ਬਹੁਤ ਸਾਰੇ ਨੇ ਪਲਾਂਟ ਕੀਤੇ ਜਾਂਦੇ ਨੇ ਹਰੇਕ ਕੌਮ ਦਾ ਵਿਅਕਤੀ, ਜਿਹਦੇ ਨਾਲ ਕਿ ਉਹ ਦਿਖੇ ਕਿ ਇਹ ਦੂਸਰੀ ਕੌਮ ਦਾ ਵਿਅਕਤੀ ਸੀਗਾ। ਹੋ ਸਕਦਾ ਹੈ ਇਹ 'ਚ ਕੋਈ ਹਿੰਦੂ ਕੌਮ ਦਾ ਵਿਅਕਤੀ ਵੀ ਦਿਖਾਤਾ ਜਾਏ। ਪਰ ਲੇਕਿਨ ਅਸੀਂ ਆ ਕਹਿਣਾ ਚਾਹੁੰਦੇ ਹਾਂ, ਜਿੰਨਾ ਸਿੱਖਾਂ ਲਈ ਪੂਜਨੀय ਨੇ ਦਰਬਾਰ ਸਾਹਿਬ, ਉਹਨਾਂ ਹਿੰਦੂਆਂ ਲਈ ਵੀ ਹੈਗੇ ਨੇ। ਹਿੰਦੂ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ ਹੈ, ਲੇਕਿਨ ਬਾਹਰੀ ਏਜੰਸੀਆਂ ਕੁਛ ਨਾ ਕੁਛ ਇਹੋ ਜਿਹਾ ਪਲਾਂਟ ਕਰਦੀ ਹੈ ਜਿਹਦੇ ਨਾਲ ਸਾਡੇ 'ਚ ਆਪਸੀ ਭਾਈਚਾਰੇ 'ਚ ਦਰਾਰ ਆਏ ਔਰ ਪੰਜਾਬ ਦਾ ਮਾਹੌਲ ਖਰਾਬ ਹੋ। ਉਹ ਅਸੀਂ ਕਦੀ ਹੋਣ ਨਹੀਂ ਦਵਾਂਗੇ। ਅਗਰ ਲੋੜ ਪਈ ਸਾਨੂੰ ਆਪਣੇ ਧਾਰਮਿਕ ਸਥਾਨਾਂ ਦੇ ਅੱਗੇ ਜਾਂ ਸ੍ਰੀ ਦਰਬਾਰ ਸਾਹਿਬ ਦੇ ਅੱਗੇ ਅਸੀਂ ਬਜਰੰਗ ਦਲ ਦੀ ਪੂਰੀ ਟੀਮ ਲੈ ਕੇ, ਹੋਰ ਜਥੇਬੰਦੀਆਂ ਨੂੰ ਲੈ ਕੇ, ਅਗਰ ਸਾਨੂੰ ਆਪਣੀ ਕੁਰਬਾਨੀ ਵੀ ਦੇਣੀ ਪਈ ਤਾਂ ਅਸੀਂ ਉਹਦੇ ਤੋਂ ਵੀ ਪਿੱਛੇ ਨਹੀਂ ਹਟਾਂਗੇ, ਲੇਕਿਨ ਅਸੀਂ ਆਪਣੇ ਧਾਰਮਿਕ ਸਥਲਾਂ ਦੀ ਇਸ ਤਰ੍ਹਾਂ ਦਾ ਅਪਮਾਨ ਨਹੀਂ ਸਹਿਣ ਕਰਾਂਗੇ।
ਬਾਬਾ ਜੀ, ਇੱਕ ਚੀਜ਼ ਦੀ ਮੈਂ ਜ਼ਿਕਰ ਕਰੂੰਗਾ, ਸੋਸ਼ਲ ਮੀਡੀਆ ਤਾਂ ਲਗਾਤਾਰ ਜਿਸ ਤਰ੍ਹਾਂ ਟ੍ਰੈਂਡ ਚੱਲ ਰਿਹਾ, ਬਹੁਤ ਅਜਿਹੇ ਵੈਬਸਾਈਟਸ ਨੇ ਜਿਨ੍ਹਾਂ ਦੀ ਹਾਲ ਤੱਕ ਕੋਈ ਟ੍ਰੇਸਿੰਗ ਨਹੀਂ ਹੋਈ, ਪਤਾ ਨਹੀਂ ਕਿੱਥੋਂ ਚੱਲ ਰਹੀ ਹੈ, ਕੌਣ ਇਹਨੂੰ ਚਲਾ ਰਿਹਾ, ਪਰ ਅਜਿਹੇ ਸਮੇਂ ਦੇ ਦੌਰਾਨ ਸੋਸ਼ਲ ਮੀਡੀਆ ਦੌਰਾਨ ਥ੍ਰੈਟਸ ਆਉਣੇ ਕੀ ਸਹੀ ਸਮੇਂ?
ਦੇਖੋ ਜੀ, ਆਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਗਿਆ, WhatsApp ਦੇ ਰਾਹੀਂ ਹੋ ਗਿਆ, ਡਾਇਰੈਕਟ ਕਾਲ ਦੇ ਰਾਹੀਂ ਹੋ ਗਿਆ, ਜਿਨ੍ਹਾਂ ਨੇ ਗਲਤ ਕੰਮ ਕਰਨਾ ਉਹਨਾਂ ਕੋਲੇ ਬੜੇ ਹੱਥਕੰਡੇ ਨੇ। ਇੱਕ ਤੋਂ ਇੱਕ ਲੇਟੈਸਟ ਸੌਫਟਵੇਅਰ ਉਹ ਯੂਜ਼ ਕਰਦੇ ਨੇ ਜੋ ਟਰੇਸ ਨਹੀਂ ਹੁੰਦੇ। ਸਾਨੂੰ ਇੰਨੀ ਜਾਨ ਤੋਂ ਮਾਰਨ ਦੀ ਧਮਕੀ ਆਉਂਦੀ ਹੈ, ਉਹਨਾਂ ਦੀ ਕੰਪਲੇਂਟ ਵੀ ਜਾਂਦੀ ਹੈ, ਉਹ ਟਰੇਸ ਵੀ ਕੀਤਾ ਜਾਂਦਾ ਹੈ, ਲੇਕਿਨ ਵਿਅਕਤੀ ਨਹੀਂ ਫੜੇ ਜਾਂਦੇ। ਲੇਕਿਨ ਆਪ ਵੀ ਪੰਜਾਬ ਪੁਲਿਸ ਦੀ ਮੁਸਤੈਦੀ ਹੈ, ਇਹਨੂੰ ਬੜੀ ਗੰਭੀਰਤਾ ਨਾਲ ਲਿੱਤਾ ਜਾ ਰਿਹਾ ਹੈ। ਇੱਕ ਆਰੋਪੀ ਫੜਿਆ ਗਿਆ ਹੈ, ਇੱਕ ਮੇਲ ਦਾ, ਪੰਜ ਮੇਲਾਂ ਆਈਆਂ ਸੀਗੀਆਂ, ਬਾਕੀ ਵੀ ਫੜੇ ਜਾਣਗੇ ਬਹੁਤ ਜਲਦ। ਆ ਪੂਰਾ ਨੈਕਸਸ ਜੇਲ੍ਹ ਦੇ ਅੰਦਰ ਹੋਊਗਾ। ਸਾਡੀ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਆਹੀ ਅਪੀਲ ਹੈ ਕਿ ਇਹਨਾਂ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ, ਇਹਨਾਂ ਨੂੰ ਕੌਮ ਦੇਖ ਕੇ ਕੋਈ ਵੀ ਰਹਿਮ ਨਾ ਕੀਤਾ ਜਾਏ, ਜਿਸ ਮਰਜ਼ੀ ਕੌਮ ਤੋਂ ਬਿਲੋਂਗ ਕਰਦੇ ਹੋਣ। ਅਗਰ ਆ ਕਿਸੇ ਵੀ ਧਾਰਮਿਕ ਸਥਲ ਨੂੰ ਟਾਰਗੇਟ ਕਰੋਗੇ ਤਾਂ ਉਹਦਾ ਕਿਸੇ ਧਰਮ ਨਾਲ ਵਾਸਤਾ ਨਹੀਂ ਹੈ, ਕਿਉਂਕਿ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ।
ਤਾਂ ਜਿਸ ਤਰ੍ਹਾਂ ਦਰਬਾਰ ਸਾਹਿਬ ਦੀ ਐਸਜੀਪੀਸੀ ਦੀ ਮੇਲ ਤੇ ਧਮਕੀਆਂ ਮੇਲ ਧਮਕੀ ਦੀਆਂ ਮੇਲਾਂ ਆਉਂਦੀਆਂ ਨੇ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਜਿਹੜਾ ਸਹਿਮ ਦਾ ਮਾਹੌਲ ਬਣ ਜਾਂਦਾ, ਤਾਂ ਜਿਸ ਤੋਂ ਬਾਅਦ ਅ, ਅ, ਕਮਿਸ਼ਨਰ ਦੇ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਾਣਕਾਰੀ ਦਿੱਤੀ ਜਾਂਦੀ ਹੈ, ਜਿਸ ਦੇ ਵੱਲੋਂ ਇੱਕ ਮੇਲ ਭੇਜੀ ਜਾਂਦੀ ਹੈ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਵੀ ਜਿਹੜਾ ਰੋਸ ਨਜ਼ਰ ਆਉਂਦਾ। ਤਾਂ ਭਵਿਆ ਭਾਰਦਵਾਜ ਨਾਲ ਗੱਲਬਾਤ ਕੀਤੀ ਹੈ ਤਾਂ ਉਹ ਵੀ ਅਜਿਹਾ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੀ ਵੀ ਲੋੜ ਪਈ, ਹਰ ਧਰਮ ਦੇ ਨਾਲ ਅਸੀਂ ਜੁੜੇ ਹੋਏ ਆ, ਚਾਹੇ ਅਸੀਂ ਕਿਸੇ ਵੀ ਸਾਡਾ ਕੋਈ ਧਰਮ ਹੈ, ਪਰ ਜੇਕਰ ਸਾਨੂੰ ਜਾਨ ਦੀ ਕੁਰਬਾਨੀ ਦੇਣ ਦੀ ਲੋੜ ਪਈ ਤਾਂ ਅਸੀਂ ਤਿਆਰ ਹਾਂ। Malwa mv tv ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।